ਮਨਜੀਤ ਸਿੰਘ ਘਰਾਚੋਂ ਨੇ, ਬਲਾਕ ਭਵਾਨੀਗੜ੍ਹ ਦੇ, ਜ਼ਿਲ੍ਹਾ ਸੰਗਰੂਰ ਤੋਂ ਕਣਕ ਜੋ ਰਾਹਤ ਫੰਡ ਲੈ ਕੇ ਆਏ ਨੇ। ਇਹ ਤੇ ਵੀਡੀਓ ਤਾਂ ਬਣਾ ਰਹੇ ਵੀ ਸਾਰਿਆਂ ਵਾਸਤੇ ਜਾਣਕਾਰੀ ਪਹੁੰਚੇ। ਪ੍ਰਧਾਨ ਜੀ ਜਾਣਕਾਰੀ ਦੇਣਗੇ। ਹਾਂਜੀ ਪ੍ਰਧਾਨ ਜੀ।
ਆਹ ਲਿਸਟ ਆ ਸਾਡੇ ਕੋਲੇ। ਬਹੁਤ ਲੋਕਾਂ ਨੂੰ ਇਹ ਵਹਿਮ ਹੋ ਜਾਂਦਾ ਵੀ ਕਣਕ ਕਿਤੇ ਡੰਪ ਕਰਕੇ ਕਣਕ ਵੇਚਦੇ ਤਾਂ ਨਹੀਂ। ਇਹਦੇ ਲਈ ਅਸੀਂ ਵੀਡੀਓ ਤਾਂ ਬਣਾ ਰਹੇ ਹਾਂ। ਵੀਡੀਓ ਸਾਡਾ ਇਹ ਮਤਲਬ ਨਹੀਂ ਅਸੀਂ ਦਿਖਾਵਾ ਕਰਦੇ ਹਾਂ, ਨਹੀਂ। ਅਸੀਂ ਵੀਡੀਓ ਇਸ ਗੱਲ ਕਰਕੇ ਬਣਾ ਰਹੇ ਹਾਂ ਵੀ ਜਿਹੜੀ ਕਣਕ ਅਸੀਂ ਪਿੰਡ ਚੋਂ ਇਕੱਠੀ ਕੀਤੀ ਹੈ, ਉਹ ਕਿਲੋ ਕਿਲੋ ਕਣਕ ਇਹ ਲੋਕਾਂ ਨੂੰ ਦਿੱਤੀ ਜਾਊਗੀ। ਤੁਹਾਡਾ ਦਿੱਤਾ ਹੋਇਆ ਕਣਕ ਦਾਨ ਜੋ ਵੀ ਹੈ, ਉਹ ਸਹੀ ਟਿਕਾਣੇ ਤੇ ਪਹੁੰਚਿਆ ਹੈ। ਤੇ ਅਸੀਂ ਆ ਪਿੰਡ ਘੋਨੇ ਵਾਲਾ, ਇਹ ਬਹੁਤ ਵੱਡਾ ਨੁਕਸਾਨ ਹੋਇਆ ਹੋਇਆ, ਉਰੇ ਲਿਸਟ ਬਣੀ ਹੋਈ ਹੈ ਬਕਾਇਦਾ ਸਾਰੀ, ਆ ਨੇੜਿਓਂ ਦਿਖਾਓ।
ਆਹ ਦੇਖ ਸਕਦੇ ਹੋ ਤੁਸੀਂ, ਇਹ ਲਿਸਟ ਬਣੀ ਹੋਈ ਆ ਭਾਰਤੀ
ਇਹ ਲਿਸਟ ਹੈ ਜਿਹੜੀ ਬਣੀ ਹੋਈ ਹੈ, ਇਸ ਤਰੀਕੇ ਨਾਲ ਲਿਸਟ ਦੇ ਮੁਤਾਬਕ ਤਿੰਨ ਤਿੰਨ ਚਾਰ ਚਾਰ ਗੱਟੇ ਨੇ ਜਿਹੜੇ ਉਹ ਸਾਰਿਆਂ ਨੂੰ ਵੰਡੇ ਜਾਣਗੇ। ਅਸੀਂ ਪਿੰਡ ਘੋਨੇ ਵਾਲਾ ਇਹ ਵੰਡ ਹੈ ਜਿਹੜੀ ਹੁਣ ਇਸ ਸਮੇਂ ਕਰਨ ਲੱਗਿਆ। ਸਾਰੇ ਪਰਿਵਾਰ ਜਾਣੀ ਕਿ ਆਏ ਹੋਏ ਆ। ਇਹ ਪਰਿਵਾਰਾਂ ਨੂੰ ਜਾਣੀ ਕਿ ਘਰ ਘਰ ਜਾ ਕੇ ਵੰਡ ਕਰਨੀ ਹੈ। ਬਹੁਤ ਵੱਡਾ ਨੁਕਸਾਨ ਹੈ, ਨੁਕਸਾਨ ਚੋਂ ਮਸਾਂ ਇਹ ਲੋਕ ਉੱਭਰਨਗੇ ਜੇ ਆਪਾਂ ਇਹਨਾਂ ਦੀ ਮਦਦ ਕਰਾਂਗੇ ਥੋੜੀ। ਬਹੁਤ ਤਰ੍ਹਾਂ ਦੀਆਂ ਗੱਲਾਂ ਲੋਕਾਂ ਦੀਆਂ ਸੁਣਨ ਨੂੰ ਮਿਲਦੀਆਂ ਨੇ, ਪਰ ਉਹ ਨਹੀਂ ਕਰਨੀਆਂ ਚਾਹੀਦੀਆਂ ਸਾਨੂੰ। ਸਾਨੂੰ ਇਹਨਾਂ ਦੇ ਨਾਲ ਖੜਨਾ ਚਾਹੀਦਾ, ਮਦਦ ਕਰਨੀ ਚਾਹੀਦੀ ਹੈ। ਜਿੰਨੇ ਅਸੀਂ ਜੋਗਰੇ ਹਾਂ, ਉਨੀ ਮਦਦ ਅਸੀਂ ਲੈ ਕੇ ਆਏ ਤੇ ਅੱਗੇ ਤੋਂ ਵੀ ਆਵਾਂਗੇ ਵੀ ਕਿਸਾਨਾਂ ਦੀ ਮਦਦ ਕੀਤੀ ਜਾਵੇ, ਜਿਵੇਂ ਤੇਲ ਦੀ ਹੈ, ਤੇਲ ਦੀ ਮਦਦ ਕੀਤੀ ਜਾਵੇ, ਡਾਏ ਰੇਹ ਦੀ ਹੈ, ਉਹ ਵੀ ਅਸੀਂ ਬਣਾਵਾਂਗੇ ਯੋਜਨਾ, ਜਿੰਨੇ ਕੁ ਜੋਗੇ ਆ ਉਹ ਵੀ ਅਸੀਂ ਲੈ ਕੇ ਪਹੁੰਚਾਂਗੇ। ਇਸ ਕਰਕੇ ਅੱਜ ਪਿੰਡ ਘੋਨੇ ਵਾਲੇ ਚ ਅਸੀਂ ਇਹ ਕਣਕ ਦੀ ਜਿਹੜੀ ਵੰਡ ਹੈ ਉਹ ਕਰਨ ਲੱਗੇ ਹਾਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਬਹੁਤ ਜਾਣੀ ਕਿ ਪੰਜਾਬ ਹੈ ਜਿਹੜਾ ਇਹ ਲੋਕਾਂ ਨਾਲ ਖੜਿਆ ਵੀ ਪੰਜਾਬ ਸਰਕਾਰਾਂ ਦੇ ਬਰਖਲਾਫ ਸਾਨੂੰ ਖੜਨਾ ਪਊਗਾ। ਸਰਕਾਰਾਂ ਦੀਆਂ ਨੀਤੀਆਂ ਪਾਲਿਸੀਆਂ ਦੇ ਮੁਤਾਬਕ ਸਰਕਾਰਾਂ ਦੀ ਨਲਾਇਕੀ ਦੇ ਕਾਰਨ ਇਹ ਲੋਕ ਡੁੱਬੇ ਐ। ਇਹਨਾਂ ਦਾ ਵੱਡੇ ਪੱਧਰ ਤੇ ਕਰੋੜਾਂ ਰੁਪਈਆਂ ਦਾ, ਖਰਬਾਂ ਰੁਪਈਆਂ ਦਾ ਨੁਕਸਾਨ ਸਾਡੀਆਂ ਸੈਂਟਰ ਸਰਕਾਰਾਂ ਨੇ, ਰਾਜ ਕਰਦੀਆਂ ਸਰਕਾਰਾਂ ਨੇ ਕੀਤਾ ਹੈ। ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਇਹਨਾਂ ਦੀ ਸਰਕਾਰਾਂ ਤੋਂ ਭਰਪਾਈ ਕਰਵਾਈ ਜਾਵੇ, ਉਹਦੇ ਲਈ ਵੀ ਤਕੜਾ ਵਿੱਢਾ ਜਿਹੜਾ ਜਥੇਬੰਦੀ ਵੱਲੋਂ ਵਿੱਢਿਆ ਜਾਊਗਾ। ਲੜਾਂਗੇ, ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਉਸ ਸੰਘਰਸ਼ ਦੇ ਵਿੱਚ ਸ਼ਾਮਲ ਹੋਵੋ, ਜਥੇਬੰਦਕ ਹੋਵੋ। ਜਥੇਬੰਦੀਆਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਅਸੀਂ ਡੁੱਬਦੇ ਰਵਾਂਗੇ, ਸਰਕਾਰਾਂ ਡੁਬੋਂਦੀਆਂ ਰਹਿਣਗੀਆਂ। ਕਿੰਨਾ ਕੁ ਚਿਰ ਸਾਡੇ ਬੱਚੇ ਮਤਲਬ ਡੁੱਬ ਡੁੱਬ ਕੇ ਮਰੀ ਜਾਣਗੇ, ਕਿੰਨਾ ਕੁ ਚਿਰ ਘਰ ਢਹੀ ਜਾਣਗੇ? ਇਹ ਨੁਕਸਾਨ ਹੈ ਜਿਹੜਾ ਸਾਡਾ, ਇਹ ਸਾਨੂੰ ਰੋਕਣਾ ਪਊਗਾ। ਸਰਕਾਰਾਂ ਦੇ ਬਰਖਲਾਫ ਲੜਨਾ ਪਊਗਾ, ਸਰਕਾਰਾਂ ਦੇ ਬਰਾਬਰ ਦੇ ਹੋਣਾ ਪੈਣਾ ਸਾਨੂੰ। ਅਸੀਂ ਇਹ ਨਾ ਹੋਵੇ ਵੀ ਇਹ ਜਦੋਂ ਚਿੱਤ ਕਰਨ ਸਾਡੇ ਨੱਕੇ ਤੋੜ ਦੇਣ, ਬੰਨ੍ਹ ਤੋੜ ਦੇਣ, ਫੱਟੇ ਚੱਕਣ ਤੇ ਪਾਣੀ ਆਵੇ, ਸਾਨੂੰ ਰੇੜ੍ਹ ਕੇ ਲੈ ਜਾਵੇ। ਜਾਣ ਬੁੱਝ ਕੇ ਪੰਜਾਬ ਨੂੰ ਡੁਬੋਇਆ, ਉਹਦੀਆਂ ਵੀਡੀਓ ਸਾਹਮਣੇ ਆਈਆਂ ਨੇ। ਕੁਦਰਤ ਦੀ ਮਾਰ ਨਹੀਂ ਹੈ। ਕੁਦਰਤ ਦੀ ਮਾਰ ਦੇ ਮੁਤਾਬਕ ਜੇ ਕੁਦਰਤ ਮੀਂਹ ਸਿੱਟਦੀ ਹੈ, ਉਹਦਾ ਪ੍ਰਬੰਧ ਸਰਕਾਰਾਂ ਨੇ ਕਰਨਾ ਹੁੰਦਾ ਹੈ। ਬਿਲਕੁਲ ਨਵਾਂ ਪੈਸਾ ਬੰਨ੍ਹਾਂ ਤੇ ਨਹੀਂ ਲਾਇਆ, ਉਹ ਬੰਨ੍ਹ ਟੁੱਟ ਗਏ, ਨਦੀਆਂ ਨਾਲੇ ਸਾਫ਼ ਨਹੀਂ ਕੀਤੇ, ਉਹਦੇ ਕਾਰਨ ਸਾਡਾ ਪੰਜਾਬ ਹੈ ਜਿਹੜਾ ਡੁੱਬਿਆ ਹੈ। ਉਹਦੇ ਲਈ ਜਾਗਣਾ ਚਾਹੀਦਾ ਹੈ, ਸਰਕਾਰ ਦੇ ਬਰਖਲਾਫ ਲੜਨਾ ਚਾਹੀਦਾ ਹੈ। ਲੜੋ, ਆਓ ਇਕੱਠੇ ਹੋ ਕੇ ਸਰਕਾਰ ਤੋਂ ਇਹ ਮੁਆਵਜ਼ੇ ਦੀ ਮੰਗ ਕਰੀਏ ਤੇ ਮੁਆਵਜ਼ਾ ਲੈ ਸਕੀਏ। ਤੁਹਾਡਾ ਸਾਰਿਆਂ ਦਾ ਧੰਨਵਾਦ।